ਕਹਿਣਾ ਹੈ ਤੁਹਾਨੂੰ, ਦੇਖੋ, ਲੰਮੇ ਸਮੇਂ ਤੋਂ ਤੁਸੀਂ ਚੋਣ ਪ੍ਰਚਾਰ ਤੁਰ ਕੇ ਇੱਕ ਸਮਝ ਲਓ ਵੀ ਜ਼ੀਰੋ ਤੋਂ ਹੀਰੋ ਬਣਾਤਾ। ਔਰ ਅੱਜ ਇੰਨੀ ਦੁਪਹਿਰ ਤੇ ਗਰਮੀ ਵਿੱਚ ਐਡਾ ਇਕੱਠ ਕਰਕੇ ਇਹ ਸਮਝ ਲਓ ਤੁਸੀਂ ਮੈਨੂੰ ਜ਼ਿੰਦਗੀ ਭਰ ਲਈ ਮੁੱਲ ਲੈ ਲਿਆ। ਔਰ ਮੈਂ ਤੁਹਾਨੂੰ ਵਾਅਦਾ ਕਰਨ ਆਇਆ ਕਿ ਤੁਹਾਡੀ ਇਸ ਕੀਤੀ ਸੇਵਾ ਦਾ, ਤੁਹਾਡੇ ਤਪ ਜਿਹੜਾ ਤੁਸੀਂ ਕਰ ਰਹੇ ਹੋ, ਇਹਦਾ ਮੁੱਲ ਤੁਹਾਡੀ ਸੇਵਾ ਕਰਕੇ ਸਮੇਤ ਵਿਆਜ ਚਾਰ ਗੁਣਾ ਵੱਧ ਕਰਕੇ ਮੋੜਾਂਗਾ। ਇੱਥੇ ਨਹੀਂ, ਦੋਆ ਆਪਣਾ ਸ਼ੰਕਰ ਜੰਡੀ, ਉਹ ਆਪਣਾ ਨੂਰਪੁਰ ਬੇਦੀ ਵੱਲ ਇੱਕ ਤੇ ਰਾਤ ਨੂੰ ਇੱਕ ਵਜੇ ਲੈ ਗਿਆ ਮੈਂ। ਪਰ ਇਕੱਲੇ ਇਸ ਇਲਾਕੇ ਵਿੱਚ ਨਹੀਂ, ਦੂਰ ਦੁਰੇਡੇ ਤੱਕ ਤੁਸੀਂ ਮਤਲਬ ਜਾ ਕੇ ਪ੍ਰਚਾਰ ਕਰਦੇ ਹੋ, ਤਾਂ ਇਹਦੇ ਨਾਲ ਸਾਨੂੰ ਬਹੁਤ ਵੱਡੀ ਸ਼ਕਤੀ ਮਿਲਦੀ ਆ। ਸੋ ਮੈਂ ਸਮਝਦਾ ਜਿਹੜੀ ਇਹ ਲਹਿਰ ਬਣੀ ਆ, ਇੱਕ ਤੂਫਾਨ ਬਣਿਆ ਤੱਕੜੀ ਦੇ ਹੱਕ 'ਚ, ਤੱਕੜੀ ਤੱਕੜੀ ਹੋਈ ਆ। ਪਹਿਲਾਂ ਕੁਝ ਦਿਨ ਪਹਿਲਾਂ ਦੇਖੋ, ਹਰ ਰੋਜ਼ ਦਰਜਨਾਂ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਸ਼ਾਮਲ ਹੁੰਦੇ ਰਹੇ, ਪਰ ਆ ਪਿਛਲੇ ਇੱਕ ਹਫ਼ਤੇ ਤੋਂ ਤਾਂ ਤੂਫਾਨ ਹੀ ਆ ਗਿਆ। ਪਹਿਲਾਂ ਤਾਂ ਰੀਸ ਲਾਈ ਆਰ ਪੀ ਚੌਧਰੀ ਨੇ, ਕਾਂਗਰਸ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਵਿੱਚ ਨਹੀਂ ਸ਼ਾਮਲ ਹੋਇਆ, ਬਲਕਿ ਮੈਨੂੰ ਵੀ ਚੌਧਰੀ ਭਾਈਚਾਰੇ 'ਚ ਰਲਾ ਲਿਆ, ਉਦੋਂ ਚੌਧਰੀ ਦਾ ਖਿਤਾਬ ਸੀ। ਤੇ ਫਿਰ ਦੁਬਾਰਾ ਕੇਵਲ ਕ੍ਰਿਸ਼ਨ ਚੌਹਾਨ ਜੀ, ਜਿਨ੍ਹਾਂ ਨੇ ਇੱਕ ਲੱਖ ਛੱਤੀ ਹਜ਼ਾਰ ਵੋਟ ਲਈ, ਉਹ ਵੀ ਸ਼ਾਮਲ ਹੋ ਗਏ। ਫਿਰ ਪਰਸੋਂ ਵਿਕਰਮ ਸਿੰਘ ਸੋਢੀ, ਜਿਨ੍ਹਾਂ ਨੇ ਪਿਛਲੀ ਵਾਰ ਚੋਣ ਲੜ ਕੇ ਇੱਕ ਲੱਖ ਚਾਲੀ ਹਜ਼ਾਰ ਵੋਟ ਲਈ ਆਪਣੇ ਮੁਕਾਬਲੇ, ਉਹ ਵੀ ਆਪਣੇ ਸ਼ਾਮਲ ਹੋ ਗਏ। ਸਾਹਿਬ ਕਾਂਸ਼ੀ ਰਾਮ ਜੀ ਦੇ ਸਤਿਕਾਰਯੋਗ ਭੈਣ ਜੀ, ਮੈਂ ਪਰਸੋਂ ਉਹਨਾਂ ਦੇ ਜਨਮ ਸਥਾਨ ਤੇ ਗਿਆ ਪਰਿਵਾਰ ਸਮੇਤ।